ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਲੋਕਾਂ ਦੇ ਘਰ ਤੇ ਲੋਕਾਂ ਦੀਆਂ ਫਸਲਾਂ ਤੇ ਹੋਰ ਨੁਕਸਾਨ ਹੋਇਆ ਹੈ, ਉਧਰ ਹੀ ਇੱਕ ਹੋਰ ਤਸਵੀਰ ਨਿਕਲ ਕੇ ਸਾਹਮਣੇ ਆਈ ਜਿਸ ਨੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਲਿਆ ਦਿੱਤੀ ਹੈ। ਜੀ ਹਾਂ, ਇੱਕ ਪਰਿਵਾਰ ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜੋ ਕਿ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਰਾਹਤ ਕੈਂਪਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਿਹਾ ਹੈ ਤੇ ਇਸੇ ਦੇ ਵਿਚਾਲੇ ਇਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ, ਜਿਸ ਦੀ ਪੂਰੀ ਦੇਖਭਾਲ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਤੇ ਇਸ ਮਹਿਲਾ ਨੇ ਬੱਚੇ ਨੂੰ ਜਨਮ ਦਿੱਤਾ। ਹੜ੍ਹਾਂ ਵਿਚਾਲੇ ਜਦੋਂ ਇਸ ਪਰਿਵਾਰ ਦਾ ਪੂਰਾ ਘਰ ਡੁੱਬ ਗਿਆ ਤੇ ਜਦੋਂ ਇਹ ਰਾਹਤ ਕੈਂਪ 'ਚ ਆਏ ਤਾਂ ਉਸ ਵੇਲੇ ਮਹਿਲਾ ਦੀ ਡਿਲੀਵਰੀ ਦਾ ਸਮਾਂ ਹੋ ਗਿਆ, ਜਿਸ ਨੂੰ ਫਾਜ਼ਿਲਕਾ ਦੇ ਪੂਰੇ ਪ੍ਰਸ਼ਾਸਨ ਵੱਲੋਂ ਬਹੁਤ ਹੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਸ ਬੱਚੇ ਦੀ ਡਿਲੀਵਰੀ ਕਰਾਈ ਗਈ ਤੇ ਬੱਚੇ ਨੂੰ ਜਨਮ ਦਿੱਤਾ ਗਿਆ ਤੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ। ਤੇ ਹੋਰ ਕੀ ਕੁਝ ਕਿਹਾ ਪਰਿਵਾਰ ਵਾਲਿਆਂ ਨੇ, ਉਹ ਵੀ ਤੁਸੀਂ ਸੁਣੋ।
ਅਸੀਂ ਵੀਰੇ ਪਾਣੀ ਜ਼ਿਆਦਾ ਆ ਗਿਆ ਸੀ ਬਾਬਾ ਕੰਨੀ ਕੰਨੀ ਜਿੱਡਾ, ਤੇ ਲੰਘਣਾ ਟੱਪਣਾ ਸਾਨੂੰ ਔਖਾ ਹੋ ਗਿਆ ਸੀ। ਮੈਂ ਇਸ ਹਾਲਤ ਵਿੱਚ ਹੈਗੀ ਹਾਂ ਤੇ ਉਹਨਾਂ ਕਿਹਾ ਤੁਸੀਂ ਕੈਂਪ 'ਚ ਚਲੇ ਜਾਓ। ਤੁਹਾਨੂੰ ਇਤਲਾਹ ਕਰਤੀ ਉਹਨਾਂ, ਫਿਰ ਐਡਰੈਸ ਦੇ ਦਿੱਤਾ ਪਿਆ ਹੈ ਕੈਂਪ 'ਚ ਬਹਿਣਾ ਜੇ। ਸਾਰੇ ਜਿੰਨੇ ਵੀ ਪਰਿਵਾਰ ਮੈਂਬਰ ਸਾਰੇ ਆਹ ਸਾਰੇ ਸਾਡੇ ਪਰਿਵਾਰ ਦੇ ਇਕੱਠੇ ਮੈਂਬਰ ਹੈਗੇ ਨੇ। ਅਸੀਂ ਆ ਗਏ ਇੱਥੇ। ਇੱਥੇ ਜੀ ਦੱਸਿਆ ਜਿਵੇਂ ਇਹੋ ਜੀ ਡਿਲੀਵਰੀ ਇਹਦੀ ਹੋਣ ਵਾਲੀ ਛੇ ਤਰੀਕ ਨੂੰ। ਅਸੀਂ ਪਹਿਲਾਂ ਦੋ ਦਿਨ ਇੱਥੇ ਆਏ ਸੀ, ਫਿਰ ਸਾਨੂੰ ਉਹਨਾਂ ਪੰਜ ਤਰੀਕ ਨੂੰ ਘੱਲਤਾ ਹਸਪੀਟਲ ਵਿੱਚ ਤੇ ਛੇ ਤਰੀਕ ਨੂੰ ਮੇਰੀ ਡਿਲੀਵਰੀ ਹੋ ਗਈ ਸੀ।
ਬੱਚਾ ਠੀਕ ਹੈ ਸਭ ਮੁੰਡਾ ਹੈ?
ਹਾਂਜੀ। ਹਾਂ, ਕਾਕੂ ਵੇ। ਅਗੇ ਤਿੰਨ ਬੱਚੇ ਨੇ ਤੇ ਚੌਥਾ ਇਹ ਹੈਗਾ, ਨਾਰਮਲ ਹੀ ਹੋਇਆ। ਮਗਰ ਇਹਨਾਂ ਦੀ ਪੂਰੀ ਸਪੋਰਟ ਹੈਗੀ ਸੀ ਸਾਰਿਆਂ ਦੀ, ਮਾਸਟਰਾਂ ਦੀ, ਡਾਕਟਰਾਂ ਦੀ ਤੇ ਤੁਝੇ ਚਾਰਜ ਹੈਗੇ ਨੇ ਉਹਨਾਂ ਦੀ।
ਤੁਸੀਂ ਖੁਸ਼ ਹੋ ਬੱਚਾ?
ਹਾਂਜੀ ਹਾਂਜੀ।
ਪਰ ਇਹ ਯਾਦਗਾਰ ਰਹੇਗਾ ਤੁਹਾਨੂੰ?
ਹਾਂਜੀ, ਇਹ ਯਾਦ ਹਾਂ, ਪਾਣੀ ਆਇਆ ਸੀ ਤੇ ਪਾਣੀ ਦੇ ਕਰੀਬਨ ਨੇੜੇ ਹੋਇਆ ਸੀ।
ਇਹਦਾ ਨਾਂ ਕੀ ਰੱਖਿਆ?
ਇਹਦਾ ਨਾਂ ਰੱਖਿਆ ਸੀ ਮਨਕੀਰਤ।
ਇਹਨੂੰ ਵੀ ਯਾਦ ਰਹੇਗਾ?
ਹਾਂ, ਯਾਦ ਰਵਾਂਗੇ ਵੀ ਦੱਸਾਂਗੇ ਤੂੰ ਸਕੂਲ 'ਚ ਪੈਦਾ ਹੋਇਆ ਸੀ ਜਾਂ ਤੈਨੂੰ ਪੂਰੀ, ਹਾਂਜੀ, ਹੜ੍ਹ ਵਿੱਚ ਪਾਣੀ ਆਇਆ।
ਤੇ ਮਾਂ ਪਿਓ ਖੁਸ਼ ਹੈ ਸਾਰੇ ਤੁਹਾਡੇ?
ਹਾਂਜੀ ਹਾਂਜੀ। ਇਹਨਾਂ ਡੈਡੀ ਤੁਹਾਨੂੰ ਪਿੱਛੇ ਚਲਾ ਜਾਂਦਾ ਹੈ, ਮੱਝਾਂ ਸਾਡੀਆਂ, ਪਸ਼ੂ ਉੱਥੇ ਹੈਗੇ ਨੇ, ਥੋੜੀ ਥਾਂ ਸਕੇਰੀ ਹੈ ਤੋਂ।
ਖੁਸ਼ ਹੈ?
ਹਾਂਜੀ।
ਕਿੰਨੇ ਬੱਚੇ ਹੋ ਗਏ ਹੁਣ?
ਮੇਰੇ ਕੋਲ ਚਾਰ ਬੱਚੇ ਨੇ, ਦੋ ਗੁੱਡੀਆਂ, ਇੱਕ ਦੋ ਕਾਕੇ।
ਤਾਂ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਹੈ ਤੇ ਪੂਰਾ ਪਰਿਵਾਰ ਇਸ ਦਿਨ ਨੂੰ ਯਾਦ ਕਰ ਰਿਹਾ ਹੈ ਕਿ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਸਨ, ਉੱਥੇ ਹੀ ਵਾਹਿਗੁਰੂ ਵੱਲੋਂ ਪੁੱਤ ਦੀ ਦਾਤ ਬਖਸ਼ੀ ਗਈ। ਤੇ ਉਧਰ ਹੀ ਡਾਕਟਰ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲਵੋ।
छब्बीस तारीख को ये फ्लड रिलीफ सेंटर मोजम, जो डिस्ट्रिक्ट Fazilka में है, ये बना था और छब्बीस तारीख को ये फैमिली जो है वो यहाँ पे इवैक्यूएट करके लाई गई थी और जो ये सिस्टर प्रेग्नेंट थी और छह सितंबर इसकी ड्यू डेट थी और हमने जो एम्बुलेंस कॉल करके हमने इनको भेज दिया वहाँ पे सिविल हॉस्पिटल में। तो वो डॉक्टर्स की टीम थी वहाँ पे, वो प्रॉपर तरीके से इनको मॉनिटर कर रही थी और बहुत ही हेल्दी मतलब वे से नेचुरल तरीके से जो है वो बेबी हुआ है और बच्चा भी ठीक है, तंदुरुस्त है और माँ भी तंदुरुस्त है।
ਤਾਂ ਵੇਖਿਆ ਤੁਸੀਂ, ਕੁਦਰਤ ਦੇ ਰੰਗ ਅਵੱਲੇ ਨੇ, ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਤੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੀ ਐਸੀ ਮਾਰ ਪਈ ਤੇ ਉੱਧਰ ਹੀ ਕੁਦਰਤ ਦੇ ਰੰਗ ਹੋਰ ਵੇਖਣ ਨੂੰ ਵੀ ਮਿਲ ਜਾਂਦੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।